ਟੋਰਾਂਟੋ ਵੱਲੋਂ ਨਾਥ ਸੀਹਾ ਦੌਦ ਵਾਲੇ ਦਾ ਹਾਰਲੇ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਐਕਸ ਚਾਰ ਸੌ ਚਾਲੀ ਪਾਵਰ ਹੈ ਇਹ ਮੇਰੇ ਮਿੱਤਰੋ ਹਾਰਲੇ, ਇਹ ਮੋਟਰਸਾਈਕਲ ਕਹਿੰਦੇ ਨੌਜਵਾਨ ਨਾਥ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ। ਨਾਥ ਦੇ ਪੁੱਤਰ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਔਰ ਛੋਟੇ ਨਾਥ ਦਾ ਇਹ ਮਾਣ ਸਨਮਾਨ ਹੈ। ਕਾਕੇ ਦਾ ਚੇਲਾ ਲੁੱਟਦਾ ਮੇਲਾ, ਜਿੱਥੇ ਵੀ ਜਾਂਦਾ ਪੱਟੀਆ ਕਮਾਲ ਕਰ ਜਾਂਦਾ ਹੈ। ਤੇਜਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ ਔਰ ਇਹ ਮਾਣ ਸਨਮਾਨ ਵੱਡੇ ਪੱਧਰ ਤੇ। ਧੰਨ ਧੰਨ ਬਾਬਾ ਜਰਨੈਲ ਸਿੰਘ ਜੀ ਆਪ ਜੀ ਦੀ ਸੇਵਾ ਵਿੱਚ ਸੱਬਰ ਕੱਟੇ ਦੀ ਸੇਵਾ ਲੈ ਕੇ ਆਉਂਦੇ ਐ। ਇਹਨਾਂ ਦਾ ਵੀ ਆਪਾਂ ਇੱਕੀ ਹਜ਼ਾਰ ਦੇ ਨਾਲ ਮਾਣ ਸਨਮਾਨ ਕਲੱਬ ਵੱਲੋਂ ਕੀਤਾ ਜਾਣਾ ਹੈ। ਕਲਗੀਧਰ ਸਪੋਰਟਸ ਕਲੱਬ ਵੱਲੋਂ ਇਹ ਮਾਣ ਸਨਮਾਨ ਜਿਹੜਾ ਬਖਸ਼ਿਆ ਜਾਊਗਾ। ਨਾਥ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਅੱਜ ਦੇ ਸਮੇਂ ਦਾ ਕਹਿੰਦੇ ਟੌਪ ਦਾ ਰੇਡਰ ਹੈ ਇਹ ਨਾਥ। ਇਸ ਨੌਜਵਾਨ ਨੇ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਮੇਰੇ ਮਿੱਤਰੋ ਐਨ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰ ਦਿੱਤਾ ਹੈ। ਨਾਥ ਪਲੇਅਰ ਵਧੀਆ, ਨਾਥ ਇਨਸਾਨ ਵਧੀਆ, ਨਾਥ ਦੇ ਵਿੱਚ ਨਿਮਰਤਾ ਬੜੀ ਹੈ। ਔਰ ਸਾਹਮਣੇ ਮੋਟਰਸਾਈਕਲ ਜੋ ਚਲਾ ਰਹੀ ਸ਼ਖਸੀਅਤ ਹੈ, ਇਹ ਸ਼ਿੰਦਾ ਸੰਧੂ ਜੀ ਹੈ। ਇਹ ਧੀਰੇ ਸੰਧੂ ਏਅਰ ਐਂਡ ਓਸ਼ਨ ਲੈਂਡ ਵਾਲੇ ਦੇ ਬ੍ਰਦਰ ਨੇ। ਇਹਨਾਂ ਦੀ ਖੇਡ ਕਬੱਡੀ ਨੂੰ ਦੇਣ ਵੱਡੀ ਹੈ, ਇੰਟਰਨੈਸ਼ਨਲ ਕਬੱਡੀ।